ਯਾਨੀ ਕਿ ਆਪਣਾ ਤੁਸੀਂ ਭਾਰ ਆ ਜਿਹੜਾ ਉਹ ਨਾਰਮਲੀ ਤੁਸੀਂ ਘਟਾ ਲਓਗੇ ਜੀ। ਜਿਹੜਾ ਸਭ ਤੋਂ ਵੱਡਾ ਮੇਨ ਰੀਜ਼ਨ ਆ, ਕਾਰਨ ਆ ਜਿਹੜਾ, ਉਹ ਹੈਗਾ ਵਾ ਜਲੇਬੀਆਂ ਵੀ ਤਾਂ ਮਿੱਠੀਆਂ ਯਾਰ, ਉਹਦੇ ਨਾਲ ਭਾਰ ਕਿਉਂ ਨਹੀਂ ਵੱਧਦਾ, ਉਹ ਵੀ ਤੁਹਾਨੂੰ ਮੈਂ ਦੱਸੂਗਾ ਹਨਾ। ਪਹਿਲਾਂ ਉਹਨਾਂ ਦੀ ਜਿਹੜੀ ਚਰਬੀ ਆ ਉਹ ਮਤਲਬ ਵੀ ਢਿੱਡ ਤੇ ਹੀ ਕਿਉਂ ਇਕੱਠੀ ਹੁੰਦੀ ਆ। ਸਾਡਾ ਭਾਰ ਵਧਣ ਦਾ ਮੇਨ ਕਾਰਨ ਇਹੀ ਦੋ ਚੀਜ਼ਾਂ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr SAROAY fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਾ ਤਿੰਨ ਟੌਪਿਕ ਆ ਜਿਹੜੇ ਉਹ ਕਵਰ ਕਰਾਂਗੇ। ਇੱਕ ਟੌਪਿਕ ਆਪਾਂ ਕਵਰ ਕਰਾਂਗੇ ਜਿਹੜਾ ਸਾਡਾ ਭਾਰ ਆ ਕਿਉਂ ਵਧਿਆ ਵਾ, ਤੇ ਇੱਕ ਆਪਾਂ ਗੱਲ ਕਰਾਂਗੇ ਵੀ ਸਾਡਾ ਜਿਹੜਾ ਭਾਰ ਆ ਉਹ ਦਿਨੋਂ ਦਿਨ ਕਿਉਂ ਵਧੀ ਜਾਂਦਾ ਵਾ। ਇੱਕ ਆਪਾਂ ਗੱਲ ਕਰਾਂਗੇ ਜਿਹੜੀ ਸਾਡੀ ਭਾਰ ਵੱਧਦਾ ਵਾ, ਕਈ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਨ੍ਹਾਂ ਦਾ ਨਾ ਭਾਰ ਜ਼ਿਆਦਾ ਢਿੱਡ ਬਾਹਰ ਨਿਕਲ ਜਾਂਦਾ ਵਾ, ਉਹਨਾਂ ਦਾ ਢਿੱਡ ਆ ਜਿਹੜਾ ਹਾਂ ਜਿੰਨੀ ਵੀ ਜੇ ਆਪਾਂ ਕਹਿ ਦਈਏ ਚਰਬੀ ਆ, ਉਹਨਾਂ ਦੀ ਜਿਹੜੀ ਚਰਬੀ ਆ ਉਹ ਮਤਲਬ ਵੀ ਢਿੱਡ ਤੇ ਹੀ ਕਿਉਂ ਇਕੱਠੀ ਹੁੰਦੀ ਆ। ਜਿਹੜਾ ਸਰੀਰ ਦੇ ਹੋਰ ਹਿੱਸੇ ਆ ਜਿਵੇਂ ਥਾਈ ਹੋ ਗਏ ਹਨਾ, ਹਿੱਪ ਹੋ ਗਈ ਜਾਂ ਕੋਈ ਹੋਰ ਆਰਮਸ ਵਗੈਰਾ ਹੋ ਗਈ, ਬਾਹਾਂ ਹਨਾ, ਉਹਨਾਂ ਤੇ ਕਿਉਂ ਨਹੀਂ ਉਹ ਚਰਬੀ ਇਕੱਠੀ ਹੁੰਦੀ ਹੈਗੀ, ਢਿੱਡ ਤੇ ਹੀ ਉਹ ਚਰਬੀ ਆ ਜਿਹੜੀ ਉਹ ਇਕੱਠੀ ਕਿਉਂ ਹੁੰਦੀ ਹੈ, ਜਿਹਦੇ ਨਾਲ ਜਿਹੜਾ ਉਹਨਾਂ ਦਾ ਢਿੱਡ ਆ ਉਹ ਬਾਹਰ ਨਿਕਲ ਜਾਂਦਾ ਪਤੀਲੇ ਵਾਂਗੂ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਆਹ ਵੀਡੀਓ ਨੂੰ ਦੇਖ ਲਿਆ ਨਾ, ਮੈਂ ਕਹਿੰਦਾ ਤੁਹਾਡੇ ਘੱਟੋ ਘੱਟ 90% ਸਵਾਲ ਨਾ ਜਿਹੜੇ ਉਹ ਕਲੀਅਰ ਹੋ ਜਾਣਗੇ ਤੇ ਤੁਹਾਨੂੰ ਇਸ ਚੀਜ਼ ਤੋਂ ਪਤਾ ਲੱਗ ਜਾਏਗਾ ਵੀ ਯਾਰ ਜਿਹੜਾ ਸਾਨੂੰ ਮੋਟਾਪਾ ਵਾ ਸਾਨੂੰ ਕਿਉਂ ਆਉਂਦਾ ਵਾ, ਫੈਟ ਆ ਜਿਹੜੀ ਚਰਬੀ ਆ ਸਾਨੂੰ ਕਿਉਂ ਵੱਧਦੀ ਆ, ਸਾਡੇ ਤੇ ਚਰਬੀ ਕਿਉਂ ਆਉਂਦੀ ਆ, ਵੀ ਜੇ ਅਸੀਂ ਇਹਨੂੰ ਘਟਾਉਣਾ ਵਾ ਤਾਂ ਕਿਵੇਂ ਘਟਾ ਸਕਦੇ। ਤੁਸੀਂ ਈਜ਼ੀਲੀ ਚਰਬੀ ਨੂੰ ਤੁਸੀਂ ਘਟਾ ਲਓਗੇ, ਯਾਨੀ ਕਿ ਆਪਣਾ ਤੁਸੀਂ ਭਾਰ ਆ ਜਿਹੜਾ ਉਹ ਨਾਰਮਲੀ ਤੁਸੀਂ ਘਟਾ ਲਓਗੇ ਜੀ। ਸੋ ਆਓ ਦੋਸਤੋ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਜੀ। ਸੋ ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਵੀ ਜਿਹੜਾ ਸਾਡਾ ਭਾਰ ਆ ਉਹ ਕਿਉਂ ਵਧਿਆ ਵਾ। ਦੇਖੋ, ਭਾਰ ਵਧਣ ਦੇ ਬਹੁਤ ਸਾਰੇ ਰੀਜ਼ਨ ਹੋ ਸਕਦੇ ਆ। ਜਿਹੜਾ ਸਭ ਤੋਂ ਵੱਡਾ ਮੇਨ ਰੀਜ਼ਨ ਆ, ਕਾਰਨ ਆ ਜਿਹੜਾ, ਉਹ ਹੈਗਾ ਵਾ ਸਾਡਾ ਰਹਿਣ ਸਹਿਣ। ਸਾਡਾ ਰਹਿਣ ਸਹਿਣ ਜਿਹੜਾ ਸਾਡਾ ਉਹ ਸਾਡਾ ਬਿਲਕੁਲ ਬਦਲ ਗਿਆ ਸਾਡਾ ਹਨਾ। ਦੇਖੋ, ਸਾਡਾ ਰਹਿਣ ਸਹਿਣ ਬਦਲ ਗਿਆ, ਇੱਕ ਸਾਡਾ ਜਿਹੜਾ ਖਾਣ ਪੀਣਾ ਉਹ ਸਾਡਾ ਬਦਲ ਗਿਆ, ਸਾਡਾ ਖਾਣ ਪੀਣ ਸਾਡਾ ਬਦਲ ਗਿਆ, ਰਹਿਣ ਸਹਿਣ ਬਦਲ ਗਿਆ। ਸਾਡਾ ਭਾਰ ਵਧਣ ਦਾ ਮੇਨ ਕਾਰਨ ਇਹੀ ਦੋ ਚੀਜ਼ਾਂ ਵਾ। ਨੰਬਰ 1 ਸਾਡਾ ਰਹਿਣ ਸਹਿਣ, ਨੰਬਰ 2 ਸਾਡਾ ਖਾਣ ਪੀਣ। ਹੁਣ ਜੇ ਆਪਾਂ ਰਹਿਣ ਸਹਿਣ ਦੀ ਗੱਲ ਕਰੀਏ, ਹੁਣ ਦੇਖੋ ਜੇ ਆਪਾਂ ਕੋਈ ਵੀ ਕੰਮ ਕਰਨਾ ਵਾ, ਸਾਡੇ ਵਿੱਚੋਂ ਯਾਨੀ ਕਿ ਮੰਨ ਕੇ ਚੱਲੋ 95% ਲੋਕ ਇਹੋ ਜਿਹੇ ਨੇ ਜਿਹੜੇ ਤੁਰ ਕੇ ਬਿਲਕੁਲ ਰਾਜੀ ਨਹੀਂ ਹੈਗੇ। ਜੇ ਉਹਨਾਂ ਨੂੰ ਕਹੀਏ ਨਾ ਯਾਰ ਉਹ ਦੁਕਾਨ 'ਤੇ, ਕਰਿਆਨੇ ਦੀ ਦੁਕਾਨ 'ਤੇ ਜਾਣਾ, ਤੂੰ ਦੁੱਧ ਦਾ ਪੈਕਟ ਲਿਆ, ਖਾਸ ਕਰਕੇ ਅੱਜ ਦੀ ਨਵੀਂ ਜਨਰੇਸ਼ਨ ਆ ਜਿਹੜੀ, ਉਹ ਦੁੱਧ ਦਾ ਪੈਕਟ ਨਹੀਂ ਲੈਣ ਜਾਏਗੀ ਜਾਂ ਤੁਰ ਕੇ ਦੁੱਧ ਡੇਅਰੀ ਤੋਂ ਨਹੀਂ ਲੈਣ ਜਾਏਗੀ, ਉਹ ਜਾਏਗੀ ਮੋਟਰਸਾਈਕਲ 'ਤੇ, ਬਾਈਕ ਦੇ ਉੱਤੇ ਦੁੱਧ ਲੈਣ ਜਾਂਦੇ ਆ ਜ਼ਿਆਦਾਤਰ ਹਨਾ ਲੋਕ। ਯਾਨੀ ਕਿ ਤੁਰ ਕੇ ਕੋਈ ਵੀ ਕੰਮ ਮਤਲਬ ਯਾਨੀ ਕਿ ਫਿਜ਼ੀਕਲੀ ਐਕਟੀਵਿਟੀ ਕਰਕੇ ਖੁਸ਼ ਨਹੀਂ ਹੈਗੇ। ਸਪੋਰਟਸ ਦੀ ਤਾਂ ਗੱਲ ਬਹੁਤ ਦੂਰ ਆ, ਸਪੋਰਟਸ ਤਾਂ ਕਰਦੇ ਨਹੀਂ ਹੈਗੇ। ਜਿਹੜਾ ਬੰਦਾ ਸਪੋਰਟਸ ਕਰਦਾ ਵਾ ਉਹ ਕਦੇ ਵੀ ਮੋਟਾ ਨਹੀਂ ਹੁੰਦਾ ਹੈਗਾ, ਨਾ ਕਦੇ ਉਹਦਾ weight ਵੱਧਦਾ ਹੈਗਾ। ਨੰਬਰ 2 ਖਾਣ ਪੀਣ ਦੀ ਗੱਲ ਕਰ ਲਈਏ। ਖਾਣ ਪੀਣ ਦਾ ਜਿਹੜਾ ਸਾਡੀ ਘਰ ਦੀਆਂ ਚੀਜ਼ਾਂ ਨੇ, ਜਿਵੇਂ ਮੰਨ ਕੇ ਚੱਲੋ ਮੱਕੀ ਦੀ ਰੋਟੀ ਹੋ ਗਈ, ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ ਹੋ ਗਈ ਹਨਾ, ਤੇ ਹੋਰ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ, ਉਹ ਅਸੀਂ ਖਾਂਦੇ ਨਹੀਂ ਹੈਗੇ। ਹਰੀਆਂ ਸਬਜ਼ੀਆਂ ਨਹੀਂ ਅਸੀਂ ਖਾ ਕੇ ਰਾਜੀ ਹੈਗੇ, ਹਰੀਆਂ ਸਬਜ਼ੀਆਂ, ਦਾਲਾਂ ਵਗੈਰਾ ਅਸੀਂ ਕੁਛ ਵੀ ਨਹੀਂ ਖਾਂਦੇ ਹੈਗੇ। ਅਸੀਂ ਕਿੱਥੇ ਨਿਰਭਰ ਹੋ ਗਏ? ਅਸੀਂ ਨਿਰਭਰ ਹੋ ਗਏ ਜੰਕ ਫੂਡ ਦੇ ਉੱਤੇ।
ਅਸੀਂ ਜੰਕ ਫੂਡ ਖਾਣ ਲੱਗ ਗਏ, ਜਿਵੇਂ ਬਰਗਰ, ਪੀਜ਼ਾ, ਹਨਾ, ਪਾਸਤਾ, ਨੂਡਲ, ਟਿੱਕੀ, ਇਹ ਚੀਜ਼ਾਂ ਤੇ ਹੋ ਗਿਆ। ਉਹ ਤੋਂ ਬਾਅਦ ਲਾ ਲਓ ਤੁਸੀਂ ਮਿੱਠੀਆਂ ਚੀਜ਼ਾਂ ਜਿਹੜੀਆਂ ਖਾਣ ਲੱਗ ਗਏ ਤੁਸੀਂ, ਰਸਗੁੱਲੇ, ਗੁਲਾਬ ਜਾਮਣ ਹੋ ਗਈਆਂ, ਜਲੇਬੀਆਂ ਹੋ ਗਈਆਂ, ਲਟਰ ਪਟਰ, ਯਾਨੀ ਕਿ ਇੱਦਾਂ ਦੀਆਂ ਚੀਜ਼ਾਂ ਤੁਸੀਂ ਖਾਣ ਲੱਗ ਗਏ। ਜਿਹੜਾ ਆਪਣਾ ਘਰ ਦੇ ਵਿੱਚ ਖਾਣਾ ਬਣਦਾ ਉਹਨੂੰ ਆਪਾਂ ਅਵੋਇਡ ਕਰਨ ਲੱਗ ਗਏ, ਯਾਨੀ ਕਿ ਆਪਾਂ ਇਹ ਚੀਜ਼ਾਂ ਨੂੰ ਆਪਾਂ ਅਵੋਇਡ ਕਰਤਾ, ਆਪਾਂ ਇਹਨੂੰ ਤਾਂ ਖਾਂਦੇ ਨਹੀਂ ਹੈਗੇ। ਆਪਾਂ ਆਹ ਚੀਜ਼ਾਂ 'ਤੇ ਨਿਰਭਰ ਹੋ ਗਏ, ਜੰਕ ਫੂਡ ਦੇ ਉੱਤੇ ਨਿਰਭਰ ਹੋ ਗਏ, ਹਨਾ, ਤੇ ਜਾਂ ਫਿਰ ਆਪਾਂ ਜਿਹੜੀਆਂ ਮਿੱਠੀਆਂ ਚੀਜ਼ਾਂ ਨੇ, ਸਵੀਟ ਚੀਜ਼ਾਂ ਨੇ, ਹਨਾ, ਆਪਾਂ ਉਹਨਾਂ 'ਤੇ ਨਿਰਭਰ ਹੋ ਗਏ ਆ। ਇਹਦੇ ਵਿੱਚ ਕੀ ਆ, ਜਦੋਂ ਤੁਸੀਂ ਜੰਕ ਫੂਡ ਖਾਂਦੇ ਹੋ, ਇਹ ਸਾਡੇ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਆ। ਇਹ ਸਾਡੀ ਬੋਡੀ ਦੇ ਵਿੱਚ ਪਚਦੀਆਂ ਨਹੀਂ ਹੈਗੀਆਂ ਇਹ ਚੀਜ਼ਾਂ। ਜਿਹੜੀ ਸਾਡੀ ਬੋਡੀ ਦਾ ਪਾਚਨ ਕਿਰਿਆ ਦਾ ਸਿਸਟਮ ਆ, ਜਿਹਨੂੰ ਆਪਾਂ ਮੈਟਾਬੋਲਿਜ਼ਮ ਵੀ ਕਹਿ ਦਿੰਦੇ ਆ, ਉਹ ਯਾਨੀ ਕਿ ਇਹ ਚੀਜ਼ਾਂ ਨੂੰ ਪਚਾਉਂਦਾ ਨਹੀਂ ਹੈਗਾ। ਇਹ ਤੁਹਾਡੀ ਜਿਹੜੀ ਬੋਡੀ ਆ ਉਹਨੂੰ ਸਟੋਰ ਕਰ ਲੈਂਦੀ ਆ। ਇੱਕ ਨਾ ਕਹਿੰਦੇ ਵੀ ਜਿਹਨੂੰ ਸ਼ੂਗਰ ਹੋ ਜਾਂਦੀ ਹੈ, ਕਿਉਂ ਸ਼ੂਗਰ ਹੁੰਦੀ? ਸ਼ੂਗਰ ਹੋਣ ਦਾ ਵੀ ਮੇਨ ਕਾਰਨ ਇਹੀ ਆ, ਗਲੂਕੋਜ਼ ਵੱਧ ਜਾਂਦਾ ਸਾਡੀ ਬੋਡੀ ਦੇ ਵਿੱਚ। ਜੋ ਵੀ ਅਸੀਂ ਖਾਂਦੇ ਹਾਂ ਉਹਦਾ ਗਲੂਕੋਜ਼ ਬਣਦਾ ਵਾ। ਜਦੋਂ ਗਲੂਕੋਜ਼ ਦਾ ਲੈਵਲ 200 ਤੋਂ ਪਾਰ ਕਰ ਜਾਂਦਾ ਵਾ ਤਾਂ ਸਮਝ ਲਓ ਉਹਨੂੰ ਸ਼ੂਗਰ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਟੌਪਿਕ ਦੇ ਉੱਪਰ ਨਾ ਆਪਾਂ ਸ਼ੂਗਰ ਦੇ ਉੱਪਰ ਆਪਾਂ ਹੋਰ ਟੌਪਿਕ ਦੇ ਉੱਤੇ ਗੱਲ ਕਰਾਂਗੇ। ਆਪਾਂ ਅੱਜ ਟੌਪਿਕ ਦੇ ਇਸ 'ਤੇ ਗੱਲ ਕਰਦੇ ਹਾਂ। ਆਪਾਂ ਜਦੋਂ ਤੱਕ ਤੁਸੀਂ ਆਹ ਚੀਜ਼ਾਂ ਤੁਸੀਂ ਖਾਈ ਜਾਓਗੇ, ਤੁਹਾਡਾ ਭਾਰ ਵਧਣਾ ਹੀ ਵਧਣਾ, ਘਟਣਾ ਨਹੀਂ ਹੈਗਾ। ਦੇਖੋ, ਜੇ ਤੁਸੀਂ ਇਹ ਚੀਜ਼ਾਂ ਵੀ ਤੁਸੀਂ ਖਾਂਦੇ ਹੋ, ਚਲੋ ਆਪਾਂ ਮੰਨ ਲੈਂਦੇ ਹਾਂ, ਪਰ ਤੁਸੀਂ ਐਕਟੀਵਿਟੀ ਤਾਂ ਤੁਸੀਂ ਕੋਈ ਨਹੀਂ ਨਾ ਕਰਦੇ ਪਏ। ਜਦੋਂ ਤੱਕ ਤੁਸੀਂ ਕੋਈ ਐਕਟੀਵਿਟੀ ਨਹੀਂ ਕਰੋਗੇ ਤਾਂ ਆਹ ਜੋ ਤੁਸੀਂ ਖਾਧੀਆਂ ਨੇ, ਫੂਡ ਖਾਧੇ ਨੇ, ਜੰਕ ਫੂਡ ਖਾਧਾ ਵਾ, ਮਿੱਠਾ ਖਾਧਾ ਵਾ, ਇਹਦੀ ਕੈਲਰੀਜ਼ ਬਰਨ ਨਹੀਂ ਹੋਣੀਆਂ ਹੈਗੀਆਂ। ਜਿਵੇਂ ਮੈਂ ਤੁਹਾਨੂੰ ਆਪਣੀ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ, ਹਰੇਕ ਇਨਸਾਨ ਨੂੰ ਮੰਨ ਕੇ ਚੱਲੋ 2000 ਕੈਲਰੀਜ਼ ਤੁਹਾਨੂੰ ਚਾਹੀਦੀਆਂ ਨੇ, 2000 ਤੁਹਾਨੂੰ ਕੈਲਰੀਜ਼ ਚਾਹੀਦੀਆਂ ਨੇ, ਤਾਂ ਤੁਸੀਂ ਕਿੰਨੀਆਂ ਖਾ ਲਈਆਂ? ਤੁਸੀਂ ਖਾ ਲਈਆਂ 2600। 2600 ਤੁਸੀਂ ਕੈਲਰੀ ਖਾ ਲਈਆਂ, ਚਾਹੀਦੀਆਂ ਤੁਹਾਨੂੰ 2000 ਸੀ, ਤੁਹਾਡੀਆਂ 600 ਕੈਲਰੀਜ਼ ਜ਼ਿਆਦਾ ਹੋ ਗਈਆਂ। ਆਹ ਜਿਹੜੇ 600 ਕੈਲਰੀਜ਼ ਜ਼ਿਆਦਾ ਹੋ ਗਈਆਂ, ਤੁਸੀਂ ਇੱਕ ਦਿਨ ਦੇ ਵਿੱਚ ਖਾਧੀਆਂ 600 ਕੈਲਰੀਜ਼, ਕੱਲ੍ਹ ਵੀ ਤੁਸੀਂ ਫਿਰ ਅਗਲੇ ਦਿਨ ਵੀ ਤੁਸੀਂ 2600 ਖਾ ਲਈਆਂ, ਉਹ ਤੋਂ ਅਗਲੇ ਦਿਨ ਵੀ 2500, 2400, ਯਾਨੀ ਕਿ 2000 ਤੋਂ ਵੱਧ ਹੀ ਖਾ ਰਹੇ ਹੋ। ਉਹ ਜਿਹੜੀ ਫਾਲਤੂ ਦੀ ਕੈਲਰੀਜ਼ ਆ ਉਹ ਸਾਡੇ ਸਰੀਰ ਦੇ ਵਿੱਚ ਸਟੋਰ ਹੋ ਜਾਂਦੀ ਆ, ਸਾਡੇ ਸਰੀਰ ਦੇ ਵਿੱਚ ਸਟੋਰ ਹੋ ਜਾਂਦੀ ਆ, ਤੇ ਉਹਦੇ ਨਾਲ ਕੀ ਆ, ਉਹ ਸਾਡੇ ਸਰੀਰ ਦੇ ਵਿੱਚ ਜਾ ਕੇ ਇੱਕ ਫੈਟ, ਜਿਹਨੂੰ ਆਪਾਂ ਚਰਬੀ ਕਹਿ ਦਿੰਦੇ ਆ, ਉਹ ਚਰਬੀ ਇਕੱਠੀ ਹੋ ਜਾਂਦੀ ਆ। ਉਹ ਚਰਬੀ ਕਿਉਂ ਇਕੱਠੀ ਹੁੰਦੀ ਆ? ਇਹਦਾ ਵੀ ਇੱਕ ਬਹੁਤ ਵੱਡਾ ਰੀਜ਼ਨ ਆ, ਮੈਂ ਤੁਹਾਨੂੰ ਦੱਸਦਾ। ਦੇਖੋ, ਉਹ ਚਰਬੀ ਕਿਉਂ ਇਕੱਠੀ ਹੁੰਦੀ ਆ? ਜਦੋਂ ਮੰਨ ਕੇ ਚੱਲੋ ਆਹ ਚਰਬੀ ਆ ਤੁਹਾਡੇ ਸਰੀਰ ਦੇ ਵਿੱਚ ਇਕੱਠੀ ਹੋ ਗਈ, ਹੁਣ ਤੁਹਾਡੀ ਬੋਡੀ ਨੂੰ ਪਤਾ ਵਾ, ਜੇ ਮੰਨ ਲਓ ਰੱਬ ਨਾ ਕਰੇ ਬੰਦਾ ਕੱਲ੍ਹ ਨੂੰ 10-15 ਦਿਨ ਕੁਛ ਨਾ ਖਾਵੇ, ਤੁਹਾਨੂੰ ਕੁਛ ਨਹੀਂ ਹੋਏਗਾ, ਕਿਉਂਕਿ ਜਿਹੜੀ ਤੁਹਾਡੀ ਬੋਡੀ ਨੇ ਚਰਬੀ ਸਟੋਰ ਕੀਤੀ ਹੋਈ ਆ ਨਾ, ਉਹਨੂੰ ਬੋਡੀ ਨੂੰ ਕੰਮ ਕਰਨ ਵਾਸਤੇ ਐਨਰਜੀ ਤਾਂ ਚਾਹੀਦੀ ਆ। ਉਹਨੇ ਐਨਰਜੀ ਕਿੱਥੋਂ ਲੈਣੀ ਆ? ਆ ਤੁਹਾਡੀ ਚਰਬੀ ਤੋਂ। ਜਿਹੜੀ ਤੁਹਾਡੀ ਚਰਬੀ ਅੰਦਰ ਬੋਡੀ ਨੇ ਇਕੱਠੀ ਕੀਤੀ ਹੋਈ ਹੈ ਨਾ, ਉਹ ਤੋਂ ਉਹਨੇ ਐਨਰਜੀ ਲੈਣੀ ਹੈ। ਫਿਰ ਉਹ ਜਿਹੜੀ ਬੋਡੀ ਚਰਬੀ ਤੋਂ ਐਨਰਜੀ ਲਏਗੀ, ਤੁਹਾਡੀ ਫੈਟ ਆ ਜਿਹੜੀ ਉਹ ਘਟਣੀ ਸ਼ੁਰੂ ਹੋ ਜਾਏਗੀ, ਯਾਨੀ ਕਿ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ। ਜਿਹੜਾ ਫਾਸਟਿੰਗ ਵਾਲਾ ਸਿਸਟਮ ਆ, ਮੈਂ ਇੱਕ ਵੀਡੀਓ ਬਣਾਈ ਸੀ ਵੀ ਤੁਸੀਂ ਫਾਸਟਿੰਗ ਦੇ ਜ਼ਰੀਏ ਨਾ ਤੁਸੀਂ ਮਤਲਬ ਵੀ ਜੇ ਤੁਸੀਂ ਫਾਸਟਿੰਗ ਸ਼ੁਰੂ ਕਰ ਦੋਗੇ, ਤੁਸੀਂ 10-15 ਕਿਲੋ ਭਾਰ ਘਟਾ ਸਕਦੇ ਹੋ ਨੋਰਮਲੀ। ਉਹ ਸਿਸਟਮ ਇਹੀ ਆ। ਉਹਦੇ ਵਿੱਚ ਕੀ ਹੁੰਦਾ ਵੀ ਤੁਸੀਂ 16 ਘੰਟੇ ਕੁਛ ਨਹੀਂ ਖਾਣਾ ਹੈਗਾ, 8 ਘੰਟੇ ਤੁਸੀਂ ਖਾਣਾ, ਜੋ ਵੀ ਤੁਸੀਂ 8 ਘੰਟੇ ਖਾਣਾ ਵਾ, ਉਹ ਤੁਸੀਂ ਗੁੱਡ ਚੀਜ਼ਾਂ ਖਾਣੀਆਂ ਨੇ, ਵਧੀਆ ਚੀਜ਼ਾਂ ਖਾਣੀਆਂ ਨੇ ਤੇ 16 ਘੰਟੇ ਨਹੀਂ ਖਾਣਾ। ਜਦੋਂ 16 ਘੰਟੇ ਤੁਹਾਡੀ ਬੋਡੀ ਨੂੰ ਕੁਝ ਨਹੀਂ ਮਿਲੇਗਾ ਤੇ ਜਦੋਂ ਤੁਹਾਡੇ ਸਰੀਰ ਦੇ ਅੰਦਰ ਜਿਹੜੀ ਫਾਲਤੂ ਦੀ ਚਰਬੀ ਇਕੱਠੀ ਹੋਈ ਹੋਈ ਆ, ਬੋਡੀ ਨੂੰ ਐਨਰਜੀ ਲੈਣ ਵਾਸਤੇ, ਕੰਮ ਕਰਨ ਵਾਸਤੇ, ਤਾਂ ਉਹਨੂੰ ਤਾਂ ਕੁਛ ਮਤਲਬ ਕੁਛ ਤਾਂ ਕੁਛ ਲੈਣੀ ਆ ਉਹਨੇ ਐਨਰਜੀ ਵਾਸਤੇ। ਉਹਨੇ ਕੀ ਕਰਨਾ? ਤੁਹਾਡੀ ਚਰਬੀ ਤੋਂ ਐਨਰਜੀ ਲੈਣੀ ਆ। ਉਹ ਚਰਬੀ ਤੁਹਾਡੀ ਪਿਘਲਣੀ ਸ਼ੁਰੂ ਹੋ ਜਾਣੀ ਆ। ਜਦੋਂ ਚਰਬੀ ਤੁਹਾਡੀ ਪਿਘਲਣੀ ਸ਼ੁਰੂ ਹੋ ਗਈ, ਤੁਹਾਡਾ ਬੋਡੀ weight ਆਪਣੇ ਆਪ ਘਟਣਾ ਸ਼ੁਰੂ ਹੋ ਜਾਏਗਾ। ਤੇ ਜਦੋਂ ਤੁਸੀਂ 8 ਵਜੇ ਤੁਸੀਂ 8, ਸੌਰੀ, 8 ਘੰਟੇ ਤੁਸੀਂ ਖਾਣਾ ਵਾ, ਯਾਨੀ ਕਿ ਉਹਦੇ ਵਿੱਚ 3-4 ਮੀਲਾਂ ਬਣਦੀਆਂ ਨੇ, 3 ਤੋਂ 4 ਮੀਲ ਬਣਦੀਆਂ ਨੇ। 3 ਤੋਂ 4 ਮੀਲ ਦੇ ਵਿੱਚ ਤੁਸੀਂ ਕਿੰਨੀ ਕੈਲਰੀਜ਼ ਖਾ ਲਓਗੇ? ਤੁਸੀਂ ਕੈਲਰੀਜ਼ ਖਾਓਗੇ 1000 ਤੋਂ ਲੈ ਕੇ 1500, 1000 ਤੋਂ ਲੈ ਕੇ 1500 ਕੈਲਰੀਜ਼ ਖਾਓਗੇ ਤੁਸੀਂ ਸਿਰਫ 8 ਘੰਟੇ ਦੇ ਵਿੱਚ, ਇਸ ਤੋਂ ਵੱਧ ਨਹੀਂ ਤੁਸੀਂ ਖਾ ਸਕਦੇ ਹੈਗੇ। ਤੇ ਉਹਦੇ ਨਾਲ ਕੀ ਆ? ਇਹਦੇ ਨਾਲ ਤੁਹਾਡਾ ਤੁਸੀਂ ਫਿਰ ਵੀ 2000 ਤੋਂ ਘੱਟ ਹੀ ਖਾਂਦੇ ਪਏ ਹੋ, 500 ਘੱਟ ਹੀ ਖਾਂਦੇ ਪਏ ਹੋ, ਉਹਦੇ ਨਾਲ ਤੁਹਾਡਾ weight ਆ ਜਿਹੜਾ ਉਹ ਬਹੁਤ ਈਜ਼ੀਲੀ ਘਟਣਾ ਸ਼ੁਰੂ ਹੋ ਜਾਏਗਾ। ਅਗਰ ਤੁਸੀਂ ਉਹ ਡਾਈਟ ਤੁਸੀਂ ਖਾਣਾ ਚਾਹੁੰਦੇ ਹੋ ਕਿ ਮਤਲਬ ਕਿਵੇਂ ਫਾਸਟਿੰਗ ਕਰੀਦੀ, ਉਧਰ ਮੈਂ ਆਲਰੇਡੀ ਵੀਡੀਓ ਬਣਾ ਕੇ ਪਾਈ ਹੋਈ ਆ। ਤੁਸੀਂ ਮੇਰੇ ਚੈਨਲ ਤੇ ਜਾਓ, ਫਾਸਟਿੰਗ ਵਾਲੀ ਵੀਡੀਓ ਜਾ ਕੇ ਦੇਖੋ, ਤੁਹਾਨੂੰ ਕੱਲੀ ਕੱਲੀ ਗੱਲ ਪਤਾ ਲੱਗ ਜਾਏਗੀ, ਹਨਾ? ਸੋ ਹੁਣ ਆਪਾਂ ਗੱਲ ਕਰਦੇ ਹਾਂ। ਦੇਖੋ, ਜੇ ਤੁਸੀਂ ਮਿੱਠਾ ਖਾ ਲੈਂਦੇ ਹੋ ਨਾ, ਅੱਜ ਦੇ ਸਮੇਂ ਦੇ ਵਿੱਚ ਆਪਾਂ ਜੇ ਗੱਲ ਕਰੀਏ, ਆਪਾਂ ਖਾ ਲੈਂਦੇ ਹਾਂ ਪਰ ਆਪਣੀ ਐਕਟੀਵਿਟੀ ਕੋਈ ਨਹੀਂ ਹੈਗੀ, ਤਾਂ ਆਪਣਾ ਜਿਹੜਾ ਬੋਡੀ weight ਆ ਉਹ ਵੱਧਦਾ ਵਾ। ਜੇ ਸਾਡੀ ਐਕਟੀਵਿਟੀ ਜ਼ਿਆਦਾ ਹੋਊਗੀ, ਜੇ ਅਸੀਂ ਪੈਦਲ ਚੱਲੀਏ ਡੇਲੀ, ਅਸੀਂ ਮਤਲਬ 5-5 10-10 ਕਿਲੋਮੀਟਰ ਤੁਰ ਕੇ ਜਾਈਏ, ਜਾਂ ਕੋਈ ਵੀ ਕੰਮ ਅਸੀਂ ਮਤਲਬ ਵੀ ਕਰੀਏ, ਪੌੜੀਆਂ ਚੜ੍ਹ ਕੇ ਜਾਈਏ ਜਾਂ ਪੌੜੀਆਂ ਉਤਰ ਕੇ ਆਈਏ। ਅੱਜ ਕੱਲ੍ਹ ਤਾਂ ਕੋਈ ਚੜ੍ਹਦਾ ਨਹੀਂ, ਜੇ ਕਿਤੇ ਜਾਂਦਾ ਤਾਂ ਪੌੜੀਆਂ ਲੱਗੀਆਂ ਹੋਈਆਂ ਨੇ, ਪੌੜੀਆਂ 'ਤੇ ਚੜ੍ਹ ਜਾਂਦੇ ਆ, ਜਿਹੜੀ ਇਲੈਕਟ੍ਰੋਨਿਕ ਪੌੜੀਆਂ ਨੇ, ਹਨਾ, ਉਹਦੇ ਸਾਰੇ ਹੀ ਕੰਮ ਚੱਲਦਾ। ਲਿਫਟ ਦੇ ਜੇ ਆਪਾਂ ਕਹਿ ਦਈਏ, ਲਿਫਟ ਦੇ ਤੇ ਇਲੈਕਟ੍ਰੋਨਿਕ ਪੌੜੀਆਂ 'ਤੇ ਕੰਮ ਚੱਲਦਾ ਵਾ। ਜੇ ਤੁਸੀਂ ਪੈਰਾਂ ਨਾਲ ਚੱਲੋਗੇ, ਯਾਨੀ ਕਿ ਤੁਸੀਂ ਫਿਜ਼ੀਕਲੀ ਐਕਟੀਵਿਟੀ ਜ਼ਿਆਦਾ ਕਰਨੀ ਆ। ਹੁਣ ਪੁਰਾਣੇ ਸਮੇਂ ਦੇ ਵਿੱਚ ਜੇ ਆਪਾਂ ਗੱਲ ਕਰੀਏ, ਅੱਜ ਤੋਂ 30 ਜਾਂ ਫਿਰ 40 ਸਾਲ ਪਹਿਲਾਂ, ਅੱਜ ਤੋਂ 30-40 ਸਾਲ ਪਹਿਲਾਂ ਦੀ ਤੁਸੀਂ ਗੱਲ ਲਾ ਲਓ, ਉਹ ਲੋਕ ਜਲੇਬੀਆਂ ਖਾਂਦੇ ਹੁੰਦੇ ਸੀ, ਹਨਾ? ਜਲੇਬੀਆਂ ਖਾਂਦੇ ਸੀ। ਜਲੇਬੀਆਂ ਵੀ ਤਾਂ ਮਿੱਠੀਆਂ ਯਾਰ, ਉਹਦੇ ਨਾਲ ਭਾਰ ਕਿਉਂ ਨਹੀਂ ਵੱਧਦਾ? ਉਹ ਵੀ ਤੁਹਾਨੂੰ ਮੈਂ ਦੱਸੂਗਾ, ਹਨਾ, ਪਹਿਲਾਂ ਕਿਉਂ ਨਹੀਂ ਸੀ ਵੱਧਦਾ। ਲੱਡੂ ਵੀ ਖਾਂਦੇ ਹੁੰਦੇ ਸੀ ਉਹ, ਵੇਸਣ ਵੀ ਖਾਂਦੇ ਹੁੰਦੇ ਸੀਗੇ, ਗੁੜ ਵੀ ਖਾਂਦੇ ਹੁੰਦੇ ਸੀ। ਉਹਦਾ ਕੀ ਰੀਜ਼ਨ ਸੀ? ਪਰ ਉਹ ਜਿਹੜੇ ਲੋਕ ਸੀ ਨਾ, ਜਦੋਂ ਜਲੇਬੀਆਂ ਖਾਂਦੇ ਸੀ, ਸਾਡੇ ਪੁਰਾਣੇ ਬਜ਼ੁਰਗ ਸੀ ਜਿਹੜੇ, ਪਰ ਉਹ ਆਪਣਾ ਹੱਥੀਂ ਕੰਮ ਕਰਦੇ ਸੀ ਸਾਰੇ ਸਾਰੇ। ਕਹੀ ਚਲਾਉਂਦਾ ਸੀ, ਕਹੀ ਚਲਾਉਂਦੇ ਸੀਗੇ, ਹਲ ਵਾਹੁੰਦੇ ਸੀਗੇ, ਜਾਂ ਫਿਰ ਉਹਨਾਂ ਨੇ ਪੈਦਲ ਤੁਰ ਕੇ ਜਾਣਾ ਖੇਤਾਂ ਦੇ ਵਿੱਚ ਰਾਤ ਸਾਰੀ ਰਾਤ। ਉਹ ਬਹੁਤ ਹੀ ਜ਼ਿਆਦਾ ਐਕਟੀਵਿਟੀ ਕਰਦੇ ਸੀ। ਮੰਨ ਕੇ ਚੱਲੋ ਜੇ ਉਹ 3000 ਕੈਲਰੀਜ਼ ਉਹ ਖਾਂਦੇ ਸੀ ਨਾ, ਤੇ ਉਹ ਬਰਨ ਪਤਾ ਕਿੰਨੀ ਕਰਦੇ ਸੀ? ਉਹ ਬਰਨ ਵੀ 4000 ਤੋਂ ਲੈ ਕੇ 5000 ਕੈਲਰੀਜ਼ ਬਰਨ ਕਰ ਦਿੰਦੇ ਸੀ ਉਹ, ਕਿਉਂਕਿ ਉਹ ਐਕਟੀਵਿਟੀ ਬਹੁਤ ਜ਼ਿਆਦਾ ਕਰਦੇ ਸੀ। ਉਹ ਸਾਰਾ ਕੰਮ ਹੱਥੀਂ ਕਰਦੇ ਹੁੰਦੇ ਸੀਗੇ। ਉਦੋਂ ਪਹਿਲਾਂ ਨਾ ਕੋਈ ਮਤਲਬ ਮੋਟਰਸਾਈਕਲ ਹੁੰਦੇ ਸੀ ਇੰਨੇ, ਉਹ ਪੈਦਲ ਹੀ ਤੁਰੇ ਰਹਿੰਦੇ ਸੀਗੇ। ਇਸ ਕਰਕੇ ਉਹਨਾਂ ਨੂੰ ਜਲੇਬੀਆਂ ਵੀ ਪਚ ਜਾਂਦੀਆਂ ਸੀ, ਰਸਗੁੱਲੇ ਵੀ ਪਚ ਜਾਂਦੇ ਸੀ, ਗੁੜ ਵੀ ਪਚ ਜਾਂਦਾ ਸੀਗਾ। ਤੇ ਜੰਕ ਫੂਡ ਤਾਂ ਉਦੋਂ ਤਾਂ ਹੁੰਦੇ ਨਹੀਂ ਹੈਗੇ ਸੀ, ਘਰ ਦੇ ਹੀ ਚੀਜ਼ਾਂ ਬਣਾ ਕੇ ਉਹ ਖਾਂਦੇ ਸੀ। ਸੋ ਇਹ ਰੀਜ਼ਨ ਆ ਜਿਹੜਾ ਸਾਡਾ ਮਤਲਬ ਵੀ ਭਾਰ ਵੱਧਦਾ ਵਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਸਾਡਾ ਮਤਲਬ ਵੀ ਢਿੱਡ ਜਿਹੜੀ ਚਰਬੀ ਆ, ਚਲੋ ਆਪਾਂ ਤੁਹਾਡੀ ਚਰਬੀ ਸਾਡੀ ਵੱਧ ਤਾਂ ਗਈ ਆ, ਪਰ ਸਾਡੀ ਜਿਹੜੀ ਚਰਬੀ ਆ ਉਹ ਢਿੱਡ ਤੇ ਹੀ ਕਿਉਂ ਇਕੱਠੀ ਹੁੰਦੀ ਆ? ਜਿਹੜੇ ਸਾਡੇ ਹੋਰ ਥਾਈ ਵਗੈਰਾ ਵਾ, ਉਹਦੇ ਤੇ ਕਿਉਂ ਨਹੀਂ ਇਕੱਠੀ ਹੁੰਦੀ ਹੈਗੀ? ਦੇਖੋ, ਇਹਦਾ ਵੀ ਕੀ ਰੀਜ਼ਨ ਆ। ਦੇਖੋ, ਮੰਨ ਕੇ ਚੱਲੋ ਯਾਰ, ਆਹ ਸਾਡੀ ਇਨਸਾਨ ਦੀ ਬੋਡੀ ਆ ਇੱਕ, ਹਨਾ? ਮੰਨ ਕੇ ਚੱਲੋ ਆਹ ਸਾਡੀ ਇੱਕ ਇਨਸਾਨ ਦੀ ਬੋਡੀ ਆ, ਹਨਾ? ਇੱਥੋਂ ਤੱਕ ਆਪਣਾ ਢਿੱਡ ਆ, ਇਹ ਆਪਣਾ ਢਿੱਡ ਆ। ਆਹ ਆਪਣੇ ਸਾਰੇ ਬੋਡੀ ਦੇ ਵਿੱਚ ਆਪਣੇ ਹੱਡੀਆਂ ਹੁੰਦੀਆਂ ਨੇ, ਠੀਕ ਆ? ਆਪਣੇ ਪੇਟ ਦੇ ਵਿੱਚ ਕੋਈ ਹੱਡੀ ਨਹੀਂ ਹੁੰਦੀ ਹੈਗੀ, ਕਿਉਂਕਿ ਆਪਣਾ ਪੇਟ ਇੱਥੋਂ ਤੱਕ ਹੁੰਦਾ। ਤੁਸੀਂ ਕਦੇ ਨੱਪ ਕੇ ਵੀ ਦੇਖਿਓ, ਸਾਈਡਾਂ ਤੇ ਹੀ ਆਪਣੇ ਹੱਡੀਆਂ ਮੁੜ ਜਾਂਦੀਆਂ ਨੇ, ਪਿੰਜਰ ਜਿਹਾ ਜਿਹੜਾ ਆਪਣਾ ਹੁੰਦਾ ਅੱਗੇ ਉਹ ਖਾਲੀ ਹੁੰਦਾ ਵਾ। ਜਦੋਂ ਵੀ ਤੁਸੀਂ ਕੁਝ ਖਾਓਗੇ ਹਨਾ, ਤੁਹਾਡੇ ਸਰੀਰ ਦੇ ਅੰਦਰ ਚੀਜ਼ ਆ ਜਿਹੜੀ ਸਟੋਰ ਹੋਈ ਜਾਣੀ ਆ, ਫੈਟ ਬਣੀ ਜਾਣੀ ਆ। ਹੁਣ ਫੈਟ ਤੁਹਾਡੇ ਸਾਰੇ ਸਰੀਰ ਦੇ ਵਿੱਚ ਵੱਧਦੀ ਆ, ਥਾਈ 'ਚ ਵੀ ਵੱਧਦੀ ਆ, ਹਿੱਪ 'ਤੇ ਵੀ ਵੱਧਦੀ ਆ, ਤੇ ਉਹ ਮਤਲਬ ਬੈਕ 'ਤੇ ਵੀ ਵੱਧਦੀ ਆ, ਤੁਹਾਡੇ ਸ਼ੋਲਡਰਾਂ 'ਤੇ ਵੀ ਵੱਧਦੀ, ਬਾਹਾਂ ਵੀ ਹੁੰਦੀਆਂ ਨੇ, ਪਰ ਉਹਦੇ 'ਤੇ ਇੰਨਾ ਅਸਰ ਨਹੀਂ ਕਰਦਾ। ਢਿੱਡ 'ਤੇ ਜ਼ਿਆਦਾ ਅਸਰ ਕਿਉਂ ਕਰਦਾ ਵਾ? ਉਹ ਢਿੱਡ 'ਤੇ ਜ਼ਿਆਦਾ ਅਸਰ ਤਾਂ ਕਰਦਾ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਦੇ ਵਿੱਚ ਹੱਡੀ ਕੋਈ ਨਹੀਂ ਹੁੰਦੀ ਹੈਗੀ, ਇਹ 'ਚ ਇਕੱਲਾ ਸਾਡਾ ਮਾਸ ਹੁੰਦਾ ਵਾ। ਜਦੋਂ ਚਰਬੀ ਇਕੱਠੀ ਹੋਈ ਜਾਂਦੀ ਆ, ਜਿਹੜੀ ਸਾਡੀ ਉੱਪਰਲੀ ਪਰਤ ਹੁੰਦੀ ਆ, ਜਿਹੜੀ ਸਾਡੀ ਢਿੱਡ ਦੀ ਉੱਪਰਲੀ ਪਰਤ ਹੁੰਦੀ ਆ, ਉਹਦੀ ਫੈਟ ਜ਼ਿਆਦਾ ਵਧੀ ਜਾਂਦੀ, ਵਧੀ ਜਾਂਦੀ, ਤੇ ਜਿਹੜਾ ਢਿੱਡ ਆ ਉਹ ਅੱਗੇ ਨਾਲੋਂ ਅੱਗੇ ਨੂੰ ਵਧੀ ਜਾਂਦਾ ਵਾ। ਢਿੱਡ ਉਹ ਇੱਕੋ ਥਾਂ 'ਤੇ ਨਹੀਂ ਰਹਿੰਦਾ ਹੈਗਾ, ਉਹਨੂੰ ਜਿੰਨਾ ਮਰਜ਼ੀ ਤੁਸੀਂ ਵਧਾ ਲਓ, ਜਿੰਨੀ ਤੁਸੀਂ ਕੈਲਰੀ ਖਾਈ ਜਾਓਗੇ ਬਰਨ ਹੋਣੀ ਨਹੀਂ ਹੈਗੀ ਤੁਹਾਡੇ ਤੋਂ। ਤੁਸੀਂ ਕਹੋਗੇ ਐਕਟੀਵਿਟੀ ਤਾਂ ਤੁਸੀਂ ਕਰਦੇ ਨਹੀਂ ਹੈਗੇ ਕੋਈ, ਤਾਂ ਜਿਹੜਾ ਤੁਹਾਡਾ ਢਿੱਡ ਆ ਉਹ ਆਟੋਮੈਟਿਕਲੀ ਤੁਹਾਡਾ ਵਧੀ ਜਾਣਾ ਵਾ। ਕਿਉਂਕਿ ਜਦੋਂ ਤੁਸੀਂ ਦੇਖੋ ਆਹ ਚੀਜ਼ ਕਰਦੇ ਹੋ, ਜਦੋਂ ਤੁਸੀਂ ਤੁਹਾਡੇ ਜਦੋਂ ਦੇਖੋ ਜਦੋਂ ਤੁਸੀਂ ਕੋਈ ਐਕਟੀਵਿਟੀ ਕਰਦੇ ਹੋ, ਮੰਨ ਕੇ ਚੱਲੋ ਤੁਸੀਂ ਪੈਦਲ ਜਾਂਦੇ ਹੋ ਜਾਂ ਕਿਤੇ ਵੀ ਜਾਂਦੇ ਹੋ, ਤੁਹਾਡੇ ਥਾਈ ਦਾ ਜ਼ੋਰ ਲੱਗਦਾ, ਤੁਹਾਡੇ ਥਾਈ ਦਾ ਜ਼ੋਰ ਲੱਗਦਾ, ਲੱਤਾਂ ਦਾ ਜ਼ੋਰ ਲੱਗਦਾ, ਢਿੱਡ ਦਾ ਤਾਂ ਜ਼ੋਰ ਲੱਗਦਾ ਹੀ ਨਹੀਂ ਹੈਗਾ। ਤੁਹਾਡਾ ਢਿੱਡ ਦਾ ਜ਼ੋਰ ਨਹੀਂ ਨਾ ਲੱਗਦਾ, ਤੁਹਾਡੇ ਦਾ ਢਿੱਡ ਦਾ ਜ਼ੋਰ ਬਹੁਤ ਘੱਟ ਲੱਗਦਾ ਵਾ, ਥਾਈ ਦਾ ਤੇ ਜਾਂ ਫਿਰ ਤੁਹਾਡੇ ਇਹਦਾ ਆਰਮ ਦਾ, ਬਾਹਾਂ ਦਾ ਜ਼ੋਰ ਜ਼ਿਆਦਾ ਲੱਗਦਾ ਵਾ, ਤਾਂ ਇਹਨਾਂ ਦੀ ਫੈਟ ਇੰਨੀ ਚੜ੍ਹਦੀ ਨਹੀਂ ਹੈਗੀ। ਢਿੱਡ 'ਤੇ ਤੁਸੀਂ ਕੁਛ ਵੀ ਨਹੀਂ ਕਰਦੇ ਹੈਗੇ, ਇਹਦੇ 'ਤੇ ਤਾਂ ਫੈਟ ਜ਼ਿਆਦਾ ਚੜ੍ਹਦੀ ਹੈ। ਸੋ ਇਹਦਾ ਰੀਜ਼ਨ ਇਹ ਆ, ਜਦੋਂ ਤੱਕ ਤੁਸੀਂ ਜੰਕ ਫੂਡ ਖਾਣਾ ਬੰਦ ਨਹੀਂ ਕਰੋਗੇ, ਜੰਕ ਫੂਡ ਠੀਕ ਆ, ਤੇ ਮਿੱਠੀਆਂ ਚੀਜ਼ਾਂ, ਇਹ ਚੀਜ਼ਾਂ ਤੁਸੀਂ ਖਾਣੀਆਂ ਨਹੀਂ ਬੰਦ ਕਰੋਗੇ, ਉਦੋਂ ਤੱਕ ਤੁਹਾਡਾ ਜਿਹੜਾ ਭਾਰ ਆ ਉਹ ਵਧੇਗਾ ਹੀ ਵਧੇਗਾ। ਜੇ ਇਹ ਤੁਸੀਂ ਇਹ ਚੀਜ਼ਾਂ ਤੁਸੀਂ ਮੰਨ ਕੇ ਚੱਲੋ ਜੰਕ ਫੂਡ ਤੁਸੀਂ ਕਦੇ ਕਦੇ ਖਾ ਲੈਂਦੇ ਹੋ ਜਾਂ ਮਿੱਠੀਆਂ ਚੀਜ਼ਾਂ ਕਦੇ ਕਦੇ ਖਾ ਲੈਂਦੇ ਹੋ, ਪਰ ਤੁਹਾਨੂੰ ਜਿਹੜੀ ਆਪਣੀ ਐਕਟੀਵਿਟੀ ਆ, ਤੁਹਾਨੂੰ ਐਕਟੀਵਿਟੀ ਤੁਹਾਨੂੰ ਆਪਣੀ ਜ਼ਿਆਦਾ ਵਧਾਉਣੀ ਪਏਗੀ। ਜਦੋਂ ਤੁਹਾਡੀ ਐਕਟੀਵਿਟੀ ਜ਼ਿਆਦਾ ਵੱਧ ਜਾਏਗੀ ਤਾਂ ਤੁਹਾਡਾ ਭਾਰ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ। ਜਿਹੜੇ ਮੇਰੇ ਭੈਣ ਭਰਾਵਾਂ ਦਾ ਭਾਰ ਬਹੁਤ ਜ਼ਿਆਦਾ ਵਧਿਆ ਹੋਇਆ, 10 ਕਿਲੋ, 15 ਕਿਲੋ, 20 ਕਿਲੋ, ਉਹਨਾਂ ਦਾ ਭਾਰ ਸਿਰਫ ਇੱਕ ਤਰੀਕੇ ਨਾਲ ਘਟ ਗਿਆ। ਉਹਨਾਂ ਨੂੰ ਕੀ ਕਰਨਾ ਪੈਣਾ ਵਾ? ਉਹਨਾਂ ਨੇ ਕੈਲਰੀਜ਼ ਘੱਟ ਖਾਣੀਆਂ ਨੇ, ਕੈਲਰੀਜ਼ ਘੱਟ ਖਾਓ ਜਿੰਨੀਆਂ ਹੋ ਸਕਦੀਆਂ ਨੇ, ਤੇ ਉਹਨਾਂ ਨੂੰ ਐਕਟੀਵਿਟੀ ਜ਼ਿਆਦਾ ਕਰਨੀ ਪੈਂਦੀ ਹੈ। ਜੇ ਮੰਨ ਕੇ ਚੱਲੋ ਤੁਸੀਂ ਕੋਈ ਐਕਟੀਵਿਟੀ ਨਹੀਂ ਕਰ ਸਕਦੇ, ਤੁਸੀਂ ਐਕਸਰਸਾਈਜ਼ ਨਹੀਂ ਕਰ ਸਕਦੇ, ਜੰਪਿੰਗ ਵਾਲੀ ਨਹੀਂ ਕਰ ਸਕਦੇ, ਖੜ੍ਹ ਕੇ ਨਹੀਂ ਕਰ ਸਕਦੇ, ਤਾਂ ਤੁਸੀਂ ਘੱਟੋ ਘੱਟ 9000 ਸਟੈਪ ਤੁਸੀਂ ਪੈਦਲ ਚੱਲੋ। ਯਾਨੀ ਕਿ ਤੁਸੀਂ 5 ਤੋਂ ਲੈ ਕੇ 8 ਕਿਲੋਮੀਟਰ, 5 ਤੋਂ ਲੈ ਕੇ 8 ਕਿਲੋਮੀਟਰ ਤੁਸੀਂ ਡੇਲੀ ਹੌਲੀ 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 ਤੁਰ ਕੇ ਚੱਲੋ, ਜਾਂ ਬਹਿ ਜਾਓ ਕਿਤੇ ਥਾਂ 'ਤੇ, ਫੇਰ ਚੱਲੋ, ਫੇਰ ਬਹਿ ਜਾਓ ਤੁਰ ਕੇ, ਇਹ ਐਕਟੀਵਿਟੀ ਕਰੋ। ਕਿਤੇ ਮਾਰਕੀਟ ਦੇ ਵਿੱਚ ਜਾਣਾ ਤਾਂ ਵੀ ਪੈਦਲ ਜਾਣ ਦੀ ਕੋਸ਼ਿਸ਼ ਕਰੋ, ਕਿਸੇ ਨੂੰ ਮਿਲਣ ਜਾਣਾ ਤਾਂ ਵੀ ਪੈਦਲ ਜਾਣ ਦੀ ਕੋਸ਼ਿਸ਼ ਕਰੋ, ਕਿਸੇ ਗਲੀ ਮੁਹੱਲੇ ਦੇ ਵਿੱਚ ਜਾਣਾ ਤਾਂ ਵੀ ਪੈਦਲ ਜਾਣ ਦੀ ਕੋਸ਼ਿਸ਼ ਕਰੋ। ਫੇਰ ਤੁਹਾਡੀ ਜਿਹੜੀ ਇਹ ਐਕਟੀਵਿਟੀ ਵੱਧ ਜਾਏਗੀ, ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।